ਇੱਕ ਗੱਬਣ ਆ। ਤੇ ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਸੇਲਬਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਰਾਮਪੁਰਾ ਸ਼ਹਿਰ ਆ ਜਾਂਦਾ, ਸਿਧਾਣਾ ਪਿੰਡ ਨੇੜੇ ਰਹਿ ਜਾਂਦਾ ਬਾਈ, ਭਾਈ ਰੂਪਾ ਵੀ ਨੇੜੇ ਰਹਿ ਜਾਂਦਾ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ, ਵਧੀਆ ਜੀ।
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਨਾਮ ਮੇਰਾ ਸੋਨੀ ਹੈ ਜੀ, ਮੋਬਾਈਲ ਨੰਬਰ 9779942445 ਜੀ।
ਠੀਕ ਹੈ ਬਾਈ। ਬਾਈ, ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਬਾਈ?
ਹੁਣੀ ਸੂਈ ਹੈ ਜੀ, ਬਸ 20 ਕੁ ਮਿੰਟ ਹੋਏ ਆ।
20 ਮਿੰਟ ਹੋਏ ਆ।
ਹਾਂ।
ਬੱਚਾ ਕੀ ਦੇਤਾ?
ਬੱਚਾ ਵੱਛਾ ਜੀ।
ਬੱਚਾ ਦੇਤਾ।
ਹਾਂ।
ਜੇਰ ਪੈਣੀ ਹੈ ਨਾ ਜੀ?
ਜੇਰ ਪੈਣੀ ਹੈ ਜੀ ਹਜੇ, ਬਸ ਜਦੋਂ ਬਹਿ ਗਈ ਜੇਰ ਪੈ ਜੂ ਹਜੇ। ਬੱਚਾ ਵੀ ਨਹੀਂ ਖੜਾ ਹੋਇਆ ਜਾਂਦਾ ਹਜੇ।
ਬੌਲਾ ਕੱਢਿਆ ਕਿ ਨਹੀਂ?
ਨਹੀਂ, ਬੌਲਾ ਨਹੀਂ ਕੱਢਿਆ ਜੀ।
ਠੀਕ ਆ।
ਹਾਂ।
ਖੋਲਿਓ ਬਾਈ, ਤੋਰਿਓ।
ਤੋਰ।
ਕੱਦ ਵਿੱਡ ਚੰਗਾ, ਚੰਗੀ ਆ, ਸਮੀ ਪਲੀ ਆ, ਰਾਜੀ ਆ, ਸੂਈ ਸਵਾਈ ਆ, ਬੱਚਾ ਵੱਛਾ ਦੇਤਾ ਬਾਈ, ਤੇ ਜੇਰ ਹਜੇ ਪੈਣੀ ਬਾਕੀ ਆ ਸਾਰੀ। ਬਾਈ ਕਹਿੰਦਾ 20 ਮਿੰਟ ਹੀ ਹੋਇਆ।
20 ਮਿੰਟ ਹੋਇਆ ਹਜੇ ਤਾਂ।
ਆਰਡਰ ਕਮਾਲ ਦਾ ਬਾਈ।
ਬੱਚੇ ਤੋਂ ਵੀ ਨਹੀਂ ਖੜਾ ਹੋਇਆ ਜਾਂਦਾ।
ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਥਣ ਬਹੁਤ ਚੰਗਾ ਲੱਗਿਆ ਨਾ।
ਬਹੁਤ ਚੰਗਾ ਜੀ।
ਚਵਾਈ ਚੁਈ?
ਚਵਾਈ ਚੁਈ।
ਕਰੀ ਚੈੱਕ ਬਾਈ, ਚਵਾਈ ਚੈੱਕ ਕਰ ਲਈ? ਓਕੇ।
ਹਾਂ ਜੀ ਹਾਂ, ਚਵਾਈ ਚੁਈ ਦੀ ਓਕੇ ਆ ਜੀ।
ਚਵਾਈ ਚੁਈ ਓਕੇ ਆ।
ਹਾਂ।
ਤੋਰਾ ਤਾਰਾ ਚੰਗਾ, ਚੰਗੀ ਆ, ਸਮੀ ਪਲੀ ਆ, ਰਾਜੀ ਆ ਵਹਿੜ ਬਾਈ। ਕਿਆ ਬਾਤ ਆ। ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾਂ?
ਦੁੱਧ ਪਹਿਲੇ ਸੂਏ 20 ਕਿਲੋ ਦਿੱਤਾ ਜੀ।
ਪਹਿਲੇ ਸੂਏ ਦਾ 20 ਲੀਟਰ ਦਾ ਬਾਈ।
ਇੱਧਰ ਨਾੜਾਂ ਨੂੜਾਂ ਦਿਖਾ ਦਿਓ ਜੀ ਲੇਵੇ ਦੇ, ਨਾੜਾਂ ਨੂੜਾਂ ਬਹੁਤ ਚੰਗੀਆਂ ਨਾੜਾਂ ਜੀ। ਲੇਵੇ ਦੀ ਪੂਰੀ ਚੰਗੀ ਹੈ ਬਾਈ।
ਨਾੜਾਂ ਸਹੀ ਗੱਲ ਆ, ਬਹੁਤ ਚੰਗੀਆਂ ਨਾ। ਕੋਈ ਨਹੀਂ ਬਾਈ, ਬੰਨ੍ਹ ਕੇ ਦਿਖਾ ਦਿੰਦੇ ਆ ਉੱਥੇ। ਤੋਰਾ ਤਾਰਾ ਕਮਾਲ ਦਾ, ਸੂਈ ਸਵਾਈ ਆ। ਮੁੱਲ ਕੀ ਹੈ ਜਾਇਜ਼ ਜਿਹਾ?
ਮੁੱਲ ਇਹਦਾ 80,000 ਹੈ ਜੀ।
ਮਾਣ ਤਾਨ ਹੋ ਜੂ?
ਮਾਣ ਤਾਨ ਹੋ ਜੂਗਾ ਜੀ ਮਾੜਾ ਮੋਟਾ।
80,000 ਰੁਪਿਆ ਮੁੱਲ ਆ ਬਾਈ, ਮਾਣ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਨਾੜਾਂ ਦਿਖਾਉਂਦੇ ਆ, ਨਾੜਾਂ।
ਨਾੜਾਂ ਦਿਖਾ ਦਿਓ ਜੀ ਲੇਵੇ ਤੇ। ਬਹੁਤ ਸਾਫ਼, ਚਵਾਈ ਚੁਈ ਦੀ ਬਹੁਤ ਸਾਫ਼ ਆ। ਨਾੜਾਂ ਨੂੜਾਂ ਲੇਵੇ ਤੇ।
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਨਾਲ ਪਰੋਇਆ ਪਿਆ ਲੇਵਾ ਹਨਾ।
ਹਾਂ ਜੀ, ਹਾਂ।
ਪਛਾਂ ਤੋਂ ਵੀ ਅਡਰ ਦੇਖੋ ਬਾਈ, ਅਡਰ ਬਹੁਤ ਚੰਗਾ ਤਿਆਰ ਕਰਿਆ ਕਰਮ ਵਾਲੀ ਨੇ।
ਫੀਡਿੰਗ ਵਾਲਾ ਲੇਵਾ ਜੀ।
ਨਾੜਾਂ ਨੂੜਾਂ ਲੈ ਇੱਧਰ ਵੀ ਫੁੱਲ ਚੰਗੀ। ਕਿਆ ਬਾਤ। ਚਾਰੇ ਥਣ ਪੂਰੀ ਵਿੱਥੀ ਤੇ ਥਣ ਲੱਗਿਆ ਬਾਈ। ਚੰਗੀ ਆ, ਸੁਨੱਖੀ ਆ ਬਾਈ। ਮੁੱਲ ਇਹਦਾ 80,000।
ਮੁੱਲ 80,000 ਜੀ।
ਅੱਗੇ ਵੀਰੇ 2 ਨੰਬਰ ਗੱਬਣ।
ਇਹ ਗੱਬਣ ਹੈ ਜੀ।
ਕਿਹੜਾ ਸੂਆ ਸੂੰਦੀ ਹੈ ਵੀਰੇ?
ਇਹ ਤੀਜਾ ਸੂਆ ਸੂੰਦੀ ਹੈ ਜੀ।
ਕਿੰਨੇ ਦਿਨ ਲੈਂਦੀ ਹੈ?
ਇਹ ਲੈ ਜੂ ਜੀ, ਹਜੇ ਹਫਤਾ ਤਾਂ ਲਈ ਜਾਊ ਜੀ।
ਹਫਤਾ ਲੈ ਜਾਊ ਨਾ। ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹ ਦੁੱਧ ਦਾ ਦੂਜੇ ਸੂਏ ਦਾ ਸੀਗਾ ਜੀ 24-25 ਲੀਟਰ ਦਾ।
24 ਤੋਂ 25 ਲੀਟਰ ਦਾ ਰਿਕਾਰਡ ਦੱਸਿਆ ਬਾਈ ਨੇ। ਪੰਡ ਵਰਗਾ ਲੇਵਾ ਕਰਮ ਵਾਲੀ ਤਿਆਰ ਕਰਦੀ ਹੁੰਦੀ ਹੈ, ਕੱਚੀ ਕੱਚੀ ਆ ਲੈ। ਥਣ ਬਹੁਤ ਚੰਗਾ ਹਨਾ।
ਹਾਂ ਜੀ, ਹਾਂ।
ਗੁਲਾਬੀ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਖੋਲਿਓ ਬਾਈ, ਤੋਰ ਕੇ ਦਿਖਾ ਦਿਓ। ਸਮੀ ਪਲੀ ਆ, ਰਾਜੀ ਆ, ਲੇਵਾ ਕਮਾਲ ਦਾ, ਢਿੱਲਾਂ ਦੱਸਦੀਆਂ। ਅਡਰ ਆ ਜਿਹੜਾ ਕਰਮ ਵਾਲੀ ਨੇ ਹੋਰ ਵੀ ਸੋਹਣਾ ਤਿਆਰ ਕਰ ਲਿਆ। ਚੰਗੀ ਆ ਵਹਿੜ, ਸੁਨੱਖੀ ਆ ਬਾਈ। ਫੇਸ ਬਿਊਟੀ ਚੈੱਕ ਕਰੋ ਬਾਈ, ਫੇਸ ਬਿਊਟੀ ਵੀ ਕਰਮਾਂ ਦੀ ਚੰਗੀ ਆ। ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਅਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ ਲੈਣਾ। ਤੋਰਾ ਤਾਰਾ ਚੰਗਾ, ਅਡਰ ਕਮਾਲ ਦਾ ਬਾਈ। ਹਲੇ ਦਿਨ ਲੈਂਦੀ ਆ, ਅਡਰ ਇਹਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ। ਕੀ ਮੁੱਲ ਆ ਬਾਈ ਜਾਇਜ਼ ਜਿਹਾ?
ਇਹਦਾ ਬਸ ਜਾਇਜ਼ ਹੀ ਹੈ ਮੁੱਲ, 75,000 ਹੀ ਹੈ ਜੀ ਬਸ।
ਮਾਣ ਤਾਨ ਹੋ ਜਾ?
ਹਾਂ, ਮਾਣ ਤਾਨ ਮਾੜਾ ਮੋਟਾ ਹੋ ਜੂ ਬਸ।
ਠੀਕ ਆ, 75,000 ਰੁਪਿਆ ਮੁੱਲ ਆ ਬਾਈ, ਮਾਣ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ।
ਕਰਿਆ ਲੈਣ।
ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।